ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ Mitti Di Khushboo channel ਤੇ। ਅੱਜ ਅਸੀਂ ਗੱਲ ਕਰਾਂਗੇ ਸੀਡ ਮਿਕਸਿੰਗ ਬਾਰੇ। ਬਾਬਾ ਜੀ, ਦੋ ਚਾਰ ਸਵਾਲ ਨੇ ਇਸ ਚੀਜ਼ ਬਾਰੇ ਜੋ ਮੈਂ ਵੀ ਸੋਚ ਰਿਹਾ ਸੀ ਕਿ ਸੀਡ ਮਿਕਸਿੰਗ ਕਰਨੀ ਚਾਹੀਦੀ ਹੈ, ਅਗਰ ਕਰਨੀ ਚਾਹੀਦੀ ਹੈ ਤੇ ਕਿਉਂ?
ਹੂੰ ਹੂੰ ਵੀ ਜਿਹੜੀ ਮਿਕਸਿੰਗ ਕਰਨ ਦਾ ਇਹ ਹੈ ਨਾ, ਚਲੋ ਬਾਕੀ ਝਾੜ ਤੇ ਜਿੱਦਾਂ ਹੁਣ ਮਤਲਬ ਤਿੰਨ ਸੌ ਸਤਾਈ ਦਾ ਬਹੁਤ ਵਧੀਆ ਝਾੜ ਹੈ, ਟੌਪ ਦੇ ਜਾਣ ਡਈ ਹੈ।
ਹਾਂਜੀ।
ਇੱਕ ਸੌ ਸਤਾਸੀ ਦਾ ਵੀ ਝਾੜ ਚੰਗਾ ਹੈ, ਹੈਂ, ਅਤੇ ਤਿੰਨ ਸੌ ਤਿੰਨ ਦਾ ਵੀ ਝਾੜ ਚੰਗਾ ਵਾ।
ਹਾਂਜੀ। ਅੱਛਾ ਜੀ।
ਅਤੇ ਜੇ ਆਪਾਂ ਚਲੋ ਮਿਕਸਿੰਗ ਕਰਨੀ ਤਾਂ ਇਹਨਾਂ ਨੂੰ ਆਪਾਂ ਤਿੰਨਾਂ ਨੂੰ ਮਿਲਾ ਵੀ ਸਕਦੇ ਹਾਂ।
ਨਹੀਂ, ਵੈਸੇ ਨਾ ਮੇਰੇ ਦੋ ਚਾਰ ਜਿਹੜੇ ਮੇਨ ਸਵਾਲ ਹੁੰਦੇ ਉਹ ਇਸ ਕਰਕੇ ਕਿ ਇਹ ਜਿਹੜੇ ਤੁਸੀਂ ਤਿੰਨ ਬੀਜ ਦੱਸੇ ਆ, ਇਹਨਾਂ ਦੇ ਮੰਡੀ ਦੇ ਵਿੱਚ ਵਿਕਣ ਦੇ ਰੇਟ ਅੱਡ ਨੇ?
ਹਾਂ ਹਾਂ। ਨਹੀਂ, ਰੇਟ ਤਾਂ ਸਾਰੀ ਕਣਕ ਦਾ ਇੱਕੋ ਹੀ ਆ।
ਇੱਕੋ ਹੀ ਹੈ। ਤੇ ਬਾਅਦ
ਹਾਂ, ਸਿਰਫ ਇਹਦਾ ਝਾੜ ਦਾ ਹੁੰਦਾ ਵੀ ਮਤਲਬ ਜੇ ਕੋਈ ਘੱਟ ਵੱਧ ਹੁੰਦਾ ਰਲ ਕੇ ਤੇ ਚਲੋ ਉਹਦੇ ਝਾੜ 'ਚ ਫਰਕ ਨਹੀਂ ਪੈਂਦਾ।
ਅੱਛਾ, ਤੇ ਜੇ ਸਾਨੂੰ ਇਹ ਪਤਾ ਹੈ,
ਹਾਂ, ਕਿਸੇ ਦੀ ਹਾਈਟ ਵੱਧ ਜਾਂਦੀ, ਕਿਸੇ ਦੀ ਘੱਟ ਜਾਂਦੀ ਆ, ਮਤਲਬ ਵੀ।
ਨਹੀਂ, ਜੇ ਇਹਦੇ ਵਿੱਚ ਸਾਨੂੰ ਇਹ ਪਤਾ ਹੈ ਕਿ ਇਹਨਾਂ ਤਿੰਨਾਂ ਬੀਜਾਂ ਵਿੱਚੋਂ ਮੰਨ ਲਓ ਵੀ ਘੱਟੋ ਘੱਟ ਤਿੰਨ ਚਾਰ ਸਾਲ ਪੁਰਾਣੇ ਬੀਜ ਤੇ ਹੋਣਗੇ, ਇਹ ਕਿਹੜੇ ਕੱਲ੍ਹ ਪਰਸੋਂ ਹਾਈਬ੍ਰਿਡ ਹੋਏ, ਹੈ ਨਾ?
ਹਾਂ, ਨਹੀਂ ਨਹੀਂ ਪੁਰਾਣੇ, ਹਾਂ।
ਤੇ ਇਹ ਤਾਂ ਨਿਚੋੜ ਨਿਕਲ ਆਉਂਦਾ ਹੀ ਆ ਵੀ ਕਿਹੜਾ ਬੀਜ ਵੱਧ ਝਾੜ ਦੇ ਰਿਹਾ ਆ, ਕਿਹਦਾ ਬੂਟਾ ਚੰਗਾ ਹੋਣ ਡਿਆ ਏ, ਕਿਹਦਾ ਦਾਣਾ ਵੱਧ ਨਿਸਰ ਰਿਹਾ ਏ।
ਇਹ ਤਿੰਨਾਂ ਦਾ ਹੀ ਬੜਾ ਉਹ ਮਤਲਬ ਫਟਾਰਾ ਤਿੰਨਾਂ ਦਾ ਹੀ ਬੜਾ ਵਧੀਆ ਵਾ ਅਤੇ ਤੋਰਾ ਵੀ ਤਿੰਨਾਂ ਦਾ ਚੰਗਾ।
ਨਹੀਂ।
ਅਤੇ ਇਹਦੇ ਵਿੱਚ ਉਸ ਤਰ੍ਹਾਂ ਜਿਹੜਾ ਨਾ ਝਾੜ ਅਸੀਂ ਮਤਲਬ ਜਿਹੜੇ ਇਕੱਲੇ ਇਕੱਲੇ ਦਾ ਉਹਦੇ ਜਿਹੜਾ ਤਿੰਨ ਸੌ ਸਤਾਈ ਦਾ ਵੱਧ ਝਾੜ।
ਹੂੰ। ਹੁਣ ਜੇ ਸਾਨੂੰ ਪਤਾ ਹੈ ਤਿੰਨ ਸੌ ਸਤਾਈ ਵੱਧ ਆ, ਤੇ ਜੇ ਅਸੀਂ ਇਕੱਲਾ ਉਹ ਲਾਵਾਂਗੇ ਸਾਡਾ ਜ਼ਿਆਦਾ ਝਾੜ ਨਾ ਨਿਕਲੂਗਾ? ਅਸੀਂ ਕਿਉਂ ਬਾਕੀ ਜਿਨ੍ਹਾਂ ਦਾ ਝਾੜ ਘੱਟ ਆ ਉਹ ਮਿਕਸ ਕਰਨ ਦੇ?
ਵੇਖੋ ਜੀ, ਆਪਾਂ ਪਤਾ ਕੀ ਮਿਕਸਿੰਗ ਕਰਨ ਦਾ ਉਹ ਆਪਾਂ ਤਾਂ ਕਦੀ ਨਹੀਂ ਕੀਤੀ, ਅਸੀਂ ਤਾਂ ਕਰਦੇ ਸਿੱਧੀ ਇਕੱਲੇ ਇਕੱਲੇ ਬੀਜ ਦੀ ਬਿਜਾਈ। ਚਲੋ ਜੇ ਆਪਾਂ ਨੂੰ ਕਿਉਂ ਪਤਾ ਤਾਂ ਹੀ ਲੱਗਦਾ ਝਾੜ ਕਿੱਦਾਂ। ਅਤੇ ਕੋਈ ਵੀ ਜਿਹੜਾ ਬੀਜ ਹੈ ਪੰਜੀ ਛੱਬੀ ਤੋਂ ਘੱਟ ਝਾੜ ਨਹੀਂ, ਜਿਹੜੇ ਹੁਣ ਇੱਕ ਸੌ ਸਤਾਸੀ ਇਹ ਵੀ ਇੱਥੇ ਦੇ ਜਾਂਦਾ, ਤਿੰਨ ਸੌ ਤਿੰਨ ਵੀ ਦੇ ਜਾਂਦਾ। ਅਤੇ ਜਿਹੜੀ ਤਿੰਨ ਸੌ ਸਤਾਈ ਆ ਇਹਦਾ ਤਾਂ ਅਸੀਂ ਮਤਲਬ ਲਿਆ ਨਾ ਅਠਾਈ ਕੁਇੰਟਲ ਝਾੜ ਇਹਦਾ।
ਅੱਛਾ, ਇਹਦਾ ਝਾੜ ਚੰਗਾ ਹੈ।
ਹਾਂ
ਆਪਾਂ ਨੂੰ ਜਾਣੀ ਕਿ ਜੇ ਨਿਚੋੜ ਵੇਖੀਏ, ਤੁਹਾਡਾ ਖੁਦ ਦਾ ਤਜਰਬਾ ਉਹ ਇਹ ਕਹਿੰਦਾ ਹੈ ਕਿ ਆਪਾਂ ਘੱਟ ਬੀਜ, ਘੱਟ ਝਾੜ ਦੇਣ ਵਾਲੇ ਬੀਜਾਂ ਨੂੰ ਮਿਕਸ ਕਰਨ ਦੀ ਥਾਂ 'ਤੇ ਇੱਕ ਵਾਰੀ ਅੱਡ ਅੱਡ ਲਾ ਕੇ ਆਪ ਔਸਤ ਕੱਢ ਲਈਏ।
ਹਾਂ। ਲੋੜ ਹੀ ਨਹੀਂ ਕੋਈ ਮਿਕਸਿੰਗ ਕਰਨ ਦੀ। ਮੈਂ ਤਾਂ ਵੀ ਜਿਹੜਾ ਹੈਗਾ ਨਾ ਮੰਨ ਲਓ ਤਿੰਨ ਸੌ ਇਹ ਤੇਤੀ ਛਿਆਸੀ ਬੀਜ ਜਿਹੜਾ ਵਾ, ਇਹਦਾ ਝਾੜ ਬਹੁਤ ਵਧੀਆ, ਦਾਣਾ ਬੜਾ ਮੋਟਾ ਇਹਦਾ ਤੇਤੀ ਛਿਆਸੀ ਦਾ।
ਹਾਂਜੀ। ਹਾਂਜੀ। ਤੇਤੀ ਛਿਆਸੀ। ਠੀਕ ਹੈ।
ਅਤੇ ਇੱਕ ਡਿੱਗਦੀ ਇਹ ਇਹ ਹਾਈਟ ਵੀ ਚੰਗੀ ਹੈ, ਤੂੜੀ ਵੀ ਚੰਗੀ ਬਣਦੀ। ਅਤੇ ਇਹਦਾ ਦੂਜਾ ਆਪਣਾ ਇੱਕ ਪਕਾਈ ਜਿਹੜੀ ਇਹਦੀ ਪੱਕਣ 'ਚ ਵੀ ਥੋੜ੍ਹਾ ਜਿਹਾ ਦੂਜਿਆਂ ਬੀਜਾਂ ਨਾਲੋਂ ਕਾਹਲਾ ਵਾ, ਛੇਤੀ ਪੱਕਦਾ।
ਹੂੰ, ਮਤਲਬ ਫਸਲ ਇਹ ਵਾਲੀ ਜਿਹੜੀ ਆ ਜ਼ਮੀਨ 'ਚ ਘੱਟ ਸਮਾਂ ਲਾਉਂਦੀ ਆ ਤੇ ਝਾੜ ਵੀ ਚੰਗਾ ਦੇ ਕੇ ਜਾਂਦੀ।
ਹਾਂ, ਝਾੜ ਚੰਗਾ ਵਾ ਅਤੇ ਬਹੁਤ ਕਣਕ ਮੋਟੀ ਦੀ ਰੋਟੀ ਬਹੁਤ ਚਿੱਟੀ ਆਉਂਦੀ ਆ, ਵੀ ਦਾਣਾ ਜਿੰਨਾ ਮੋਟਾ ਹੁੰਦਾ ਆ ਮੈਦਾ ਵਧੀਆ ਬਣਨਾ ਆਟਾ।
ਤੇ ਇੱਕ ਹੋਰ ਵੀ ਇਹ ਜਦੋਂ ਆਪਾਂ ਝਾੜ ਲਾਉਂਦੇ ਆ ਕਈਆਂ ਦੇ ਵਿੱਚ, ਕਈਆਂ ਬੀਜਾਂ ਦੇ ਵਿੱਚ ਵੀ ਉਹ ਗੰਦ ਬਹੁਤ ਉੱਗਦਾ ਹੈ, ਉਹ ਕਸੂਰ ਬੀਜ ਦਾ ਹੁੰਦਾ ਹੈ ਕਿ ਕਸੂਰ ਉਹ ਪੈਲੀ ਦਾ ਹੁੰਦਾ?
ਜਿਹੜਾ ਨਦੀਨ ਉੱਗਣ ਵਾਲੀ ਗੱਲ, ਉਹਦੇ ਬੀਜ ਨਹੀਂ ਨਦੀਨ ਹੁੰਦਾ ਕਸੂਰ ਕੋਈ ਵੀ। ਜਿਹੜਾ ਨਦੀਨ ਉੱਗਣਾ ਉਹ ਜਿਹੜਾ ਵਾ ਉਹ ਸਾਡੀ ਪੈਲੀ ਦੇ ਥਰੂ ਵੀ ਸਾਡੀ ਪੈਲੀ 'ਚ ਨਦੀਨ ਕਿੰਨਾ ਆ।
ਹਾਂ।
ਜੇ ਪੈਲੀ ਪਿਛਲਾ ਜ਼ਿਆਦਾ ਬੀਜ ਹੀ ਵਿੱਚ ਨਦੀਨ ਜ਼ਿਆਦਾ, ਉਹਦਾ ਬੀਜ ਵੀ ਜ਼ਿਆਦਾ ਕਿਰਨਾ ਵਾ।
ਅੱਛਾ।
ਹਾਂ,
ਅੱਛਾ, ਜ਼ਿਆਦਾ ਨਦੀਨ ਪਵੇ ਤੇ ਉਹ ਬੀਜ ਵੀ ਜ਼ਿਆਦਾ ਹੀ ਹੁੰਦਾ ਹੈ।
ਜੇ ਉਹਦਾ ਬੀਜ ਜਿੱਦਾਂ ਹੁਣ ਲੱਲੂ ਜ਼ਿਆਦਾ ਵਾ, ਬੀਜ ਉਹਦੇ ਜ਼ਿਆਦਾ ਦੇ ਵਿੱਚ ਉਹ ਜ਼ਿਆਦਾ ਕਿਰਨਾ ਵਾ, ਉਹ ਬੀਜ ਦੇ ਵਿੱਚ ਜ਼ਿਆਦਾ ਕਿਰੇ ਉਹਨੇ ਜ਼ਿਆਦਾ ਹੀ ਉੱਗਣਾ।
ਹਾਂ। ਹਾਂ।
ਅਤੇ ਉਹਦੇ ਨਾਲ ਇਹੋ ਬਿਹਤਰ ਆ ਵੀ ਜਿੱਦਾਂ ਹੁਣ ਇਹਦੀ ਉਗਾਈ ਹੋਣ ਤੋਂ ਇਹ ਹੁੰਦੇ ਵੀ ਬਿਜਾਈ ਕਰਦਿਆਂ ਸਾਰੀ ਆਪਾਂ ਸਪਰੇਅ ਕਰ ਦਈਏ ਇਹਨੂੰ।
ਹੂੰ।
ਹੂੰ
ਤੇ ਇਹ ਵੀ ਇੱਕ ਹੈਗਾ ਜੇ ਕਿ ਅ, ਸਾਡੇ ਗੁਆਂਢੀ ਆ ਜਸਬੀਰ ਹੁਣੀ, ਉਹਨਾਂ ਨੇ ਕੱਲ੍ਹ ਪਰਸੋਂ ਅ, ਕੇਰੀ ਆ ਆਪਣੀ ਕਣਕ, ਤੇ ਪਰ ਉਹਨੇ ਕੀ ਕੀਤਾ ਕਿ ਕੇਰਨ ਤੋਂ ਬਾਅਦ ਮੌਕੇ ਤੇ ਸਪਰੇਅ ਨਹੀਂ ਕੀਤੀ, ਉਹ ਕਹਿੰਦਾ ਪਹਿਲਾਂ ਪਾਣੀ ਲਾ ਕੇ ਫਿਰ ਕਰਨੀ।
ਹੂੰ ਉਹ ਜਿਹੜੇ ਨਾ ਮਤਲਬ ਉਹ ਜਿੱਦਾਂ ਹੁਣ ਜਿਹੜੀ ਇਹ ਆਪਾਂ ਦਵਾਈ ਉਹਨੂੰ ਦਿੱਤੀ ਨਾ ਆਪਾਂ ਉੱਤੇ ਪਾਉਣ ਲਈ ਉਸੇ ਵੇਲੇ, ਉਹਦਾ ਤਾਂ ਇਹ ਰਿਜ਼ਲਟ ਚਲੋ ਚੰਗਾ ਨਾ ਵੇ।
ਹਾਂਜੀ।
ਹੁਣ ਆਪਾਂ ਸਪਰੇਅ ਕਰ ਦਿੱਤੀ ਬੀਜਦਿਆਂ ਸਾਰ ਹੀ, ਅਤੇ ਜੇ ਨਦੀਨ ਉੱਗ ਪਿਆ, ਉੱਗ ਪੈਂਦਾ ਵਾ, ਫਿਰ ਆਪਾਂ ਜਦੋਂ ਪਹਿਲਾ ਪਾਣੀ ਲਾਉਣਾ, ਉਹ ਜਿਹੜਾ ਪਹਿਲੇ ਪਾਣੀ ਦੇ ਨਾਲ ਜਿਹੜਾ ਉੱਗਾ ਨਦੀਨ ਉਹ ਸੜ ਜਾਣਾ।
ਹਾਂ। ਅੱਛਾ।
ਉਸੇ ਦਵਾਈ ਨੇ ਉਹਨੂੰ ਅਸਰ ਕਰਨਾ, ਉਹਦੇ ਨਾਲ ਸੜ ਜਾਣਾ।
ਮਤਲਬ ਕਿ ਜੇ ਅਸੀਂ ਉਹ ਕੇਰਦਿਆਂ ਸਾਰ ਸਪਰੇਅ ਕਰ ਦਈਏ, ਭਾਵੇਂ ਨਦੀਨ ਉੱਗ ਜੇ, ਪਰ ਜਦੋਂ ਪਾਣੀ ਲਾਈਦਾ ਫਿਰ ਉਹ ਨਦੀਨ ਸੜ ਜਾਂਦਾ।
ਹਾਂ ਹਾਂ, ਪਾਣੀ ਲਾਉਣਾ ਉਹਨੇ ਸੜ ਜਾਣਾ ਉਹਨੇ।
ਤੇ ਇੱਕ ਇਹਦਾ ਸਮਾਂ ਵੀ ਹੁੰਦਾ ਹੈ ਨਾ ਵੀ ਜਿਵੇਂ ਅੱਜ ਕੇਰੀ ਆ ਤੇ ਇਹ ਨਹੀਂ ਆ ਵੀ ਦੋ ਤਿੰਨ ਦਿਨ ਬਾਅਦ ਕਰੋ ਇਹਨੂੰ, ਜਾਂ ਤੇ ਉਸੇ ਦਿਨ ਕਰੋ।
ਹਾਂ, ਖਤਮ। ਹਾਂ, ਮਤਲਬ ਜੇ ਅੱਜ ਕੇਰੀ ਹੈ ਤੇ ਆਪਾਂ ਸਵੇਰੇ ਸਵਖਤੇ ਸਵੇਰੇ ਕਰ ਦਈਏ। ਹਾਂ, ਅਗਲੇ ਦਿਨ।
ਹਾਂ, ਵੀ ਸ਼ਾਇਦ ਅਠਤਾਲੀ ਘੰਟੇ ਹੁੰਦੇ ਆ ਕਿ ਉਹਦੇ ਅੰਦਰ ਅੰਦਰ ਕਰ।
ਆਹ ਹਾਂ, ਕਰਕੇ ਤੇ ਉਹਨੂੰ ਉਹਦਾ ਰਿਜ਼ਲਟ ਚੰਗਾ ਆ, ਕਿਉਂਕਿ ਨਦੀਨ ਜਿਹੜਾ ਦੂਜਾ ਹੁਣ ਆਪਾਂ ਮਤਲਬ ਵੀ ਨਦੀਨ ਉੱਗ ਪਿਆ ਅਤੇ ਕਈ ਵਾਰ ਆਪਾਂ ਕਰਦਿਆਂ ਕਰਦਿਆਂ ਲੇਟ ਹੋ ਗਏ ਜਾਂ ਮਤਲਬ ਨਦੀਨ ਨੂੰ ਤੇ ਦਵਾਈ ਵੱਧ ਪੈ ਗਈ, ਫਿਰ ਕਣਕ ਨੂੰ ਵੀ ਭਾਉਂਦੀ ਹੈ ਕਿਸੇ ਵੇਲੇ।
ਹਾਂਜੀ।
ਅਤੇ ਇਸ ਕਰਕੇ ਕਈ ਵਾਰ ਜੇ ਉਹ ਨਦੀਨ ਹਾਈਟ ਕਰ ਗਿਆ, ਜ਼ਿਆਦੀਆਂ ਪੱਤੇ ਕਰ ਗਿਆ ਨਾਲ ਹੀ ਕਿਹੜੇ, ਫਿਰ ਨਦੀਨ ਉਹ ਮਰਦਾ ਨਹੀਂ
ਹਾਂਜੀ। ਚਾਹ।
ਹੈ ਕਿ ਨਹੀਂ?
ਹਾਂਜੀ ਹਾਂਜੀ। ਤੇ ਇੱਕ ਹੁਣ ਸੀਡ ਮਿਕਸਿੰਗ ਦਾ ਨਿਚੋੜ ਇਹ ਆ ਵੀ ਜ਼ਿਆਦਾ ਮਿਕਸ ਕਰਕੇ ਐਵੇਂ ਕਿਸੇ ਦੇ ਪਿੱਛੇ ਲੱਗਣ ਨਾਲੋਂ ਇੱਕ ਬੀਜ ਅਸੀਂ ਬੀਜ ਲਈਏ, ਉਸ ਇੱਕ ਦੀ ਸਾਂਭ ਚੱਜ ਨਾਲ ਕਰ ਲਈਏ। ਤੇ ਉਹ ਜਿਵੇਂ ਤੁਸੀਂ ਦੱਸਿਆ ਵੀ ਤੇਤੀ ਛਿਆਸੀ ਇੱਕ ਚੰਗਾ ਹੈ, ਛੇਤੀ ਪੱਕਦਾ, ਝਾੜ ਵੀ ਚੰਗਾ ਦੇ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਪਛੇਤਰਿਆਂ ਬੀਜਾਂ 'ਚ ਆਉਂਦਾ ਹੈ ਕਿ ਜਾਂ ਅਗੇਤਰਿਆਂ 'ਚ ਆ ਜਾਂਦਾ ਹੈ, ਕਿ ਟਾਈਮ ਨਾਲ ਬੀਜਣ ਵਾਲੇ ਕਿ ਜਾਂ ਥੋੜ੍ਹਾ ਠਹਿਰ ਕੇ ਬੀਜਣ ਵਾਲੇ?
ਨਹੀਂ, ਉਹ ਵੀ ਜਿਹੜਾ ਤੇਤੀ ਛਿਆਸੀ ਹੈ ਨਾ, ਜਿੱਦਾਂ ਹੁਣ ਆਪਾਂ ਨਵੰਬਰ ਚੜ੍ਹਨ ਵਾਲਾ ਵਾ,
ਹਾਂਜੀ।
ਅਤੇ ਇਹਦੀ ਆਪਾਂ ਨਵੰਬਰ ਦੇ ਪਹਿਲੀ ਤੋਂ ਜਦੋਂ ਮਰਜ਼ੀ ਬਿਜਾਈ ਜ਼ਿਆਦਾ ਬਹੁਤ ਵਧੀਆ ਟਾਈਮ।
ਨਵੰਬਰ ਦੇ ਪਹਿਲੇ ਹਫ਼ਤੇ ਦੇ ਅੰਦਰ ਅੰਦਰ, ਮਤਲਬ ਕਿ ਬਹੁਤ ਚੰਗਾ ਸਮਾਂ ਹੈ।
ਹਾਂ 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 ਸਮਾਂ ਹਾਂ
ਤੇ ਆਪਾਂ ਤੇਤੀ ਛਿਆਸੀ ਕੇਰ ਕੇ ਨਾਲ ਹੀ ਸਪਰੇਅ ਕਰ ਦਿਓ।
ਹਾਂ
ਮੌਕੇ 'ਤੇ ਨਦੀਨ ਉੱਗ ਜੇ, ਥੋੜ੍ਹਾ ਟੈਨਸ਼ਨ ਨਹੀਂ ਲੈਣੀ, ਪਹਿਲੇ ਪਾਣੀ ਨਾਲ ਉਹ ਨਦੀਨ ਸੜ ਜਾਏਗਾ। ਤੇ ਸੀਡ ਮਿਕਸਿੰਗ ਦੇ ਜਿਹੜੇ ਵੀ ਨਵੇਂ ਚੱਕਰ ਪੈ ਗਏ ਨੇ, ਉਹਨਾਂ ਤੋਂ ਚੰਗਾ ਵੀ ਇੱਕ ਜਿਹਦਾ ਨਿਚੋੜ ਚੰਗਾ ਨਿਕਲਿਆ ਸਾਨੂੰ ਉਹ ਬੀਜ ਲੈਣਾ ਚਾਹੀਦਾ ਹੈ।
ਹਾਂ ਨਹੀਂ ਨਹੀਂ, ਲੋੜ ਨਹੀਂ ਪੈਦਾ।
ਉਹੀ ਮੈਂ ਆਖ ਰਿਹਾ ਵੀ ਮੰਨ ਲਓ ਇੱਕ ਦਾ ਜੇ ਮੰਨ ਲਓ ਵੀ ਛੱਬੀ ਕੁਇੰਟਲ ਆ, ਦੂਜੇ ਦਾ ਅਠਾਈ ਕੁਇੰਟਲ ਆ, ਅਸੀਂ ਮਿਕਸ ਕਰਕੇ ਬੀਜਤੀ, ਦੋਵਾਂ ਦਾ ਔਸਤ ਸਤਾਈ ਹੋਣਾ ਹੈ।
ਹੂੰ ਹਾਂ ਹਾਂ
ਇੱਕ ਹਿਸਾਬ ਦਾ ਅਸੀਂ ਇੱਕ ਕੁਆਂਟਲ ਦੂਜੇ ਪਾਸੇ ਬੀਜ ਤੋਂ ਤੇ ਵੱਧ ਕੇ ਤੇ ਇੱਕ ਦੂਜੇ ਪਾਸਿਓਂ ਘੱਟ ਗਏ ਆ।
ਹੂੰ ਹੂੰ
ਇਸ ਕਰਕੇ ਜਿਹੜਾ ਝਾੜ ਵੱਧ ਆ, ਜਿਹਦਾ ਪਤਾ ਹੈ ਕਿ ਰੇਟ ਵੀ ਉਹੀ ਆ, ਸੇਮ ਹੈ, ਤੇ ਫਿਰ ਆਪਾਂ ਨੂੰ ਵੱਧ ਝਾੜ ਬੀਜਣਾ ਚਾਹੀਦਾ, ਕਾਹਤੋਂ ਅਸੀਂ ਮਿਕਸ ਕਰਕੇ ਆਪਣੀ ਝਾੜ ਘਟਾਉਣਾ।
ਹੂੰ ਹਾਂ, ਜਿਹੜਾ ਤੇਤੀ ਛਿਆਸੀ ਨਾ, ਚਲੋ ਆਪਾਂ ਇਹਨੂੰ ਚਲੋ ਵੇਖਿਆ ਨਾ ਵੀ ਹੁਣ ਇਹ ਅਠਾਈ ਕੁਇੰਟਲ ਦਾ ਝਾੜ ਆਪਣਾ ਆਇਆ, ਬਹੁਤ ਵਧੀਆ, ਅਤੇ ਕਣਕ ਬਹੁਤ ਮੋਟੀ, ਬੜਾ ਬੀ ਮੋਟਾਈ ਜਿਹਦੇ ਬਹੁਤ ਸੋਹਣਾ ਬੀਜ ਆ, ਰੋਟੀ ਬੜੀ ਵਧੀਆ ਆਉਂਦੀ, ਕਿਉਂਕਿ ਜਿੰਨਾ ਕਣਕ ਮੋਟੀ ਉਹਨਾਂ ਉਹਦਾ ਆਟਾ ਵੀ ਵਧੀਆ, ਕਿਉਂਕਿ ਆਟਾ ਜ਼ਿਆਦਾ ਬਣਨਾ,
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਚਿੱਟਾ ਮੈਦਾ ਜ਼ਿਆਦਾ ਨਿਕ ਬਣਦਾ ਉਹਦਾ।
ਹੂੰ।
ਅਤੇ ਜਿਹੜਾ ਤੇਤੀ ਛਿਆਸੀ ਬੀਜ ਬਹੁਤ ਵਧੀਆ। ਚਲੋ ਕਈਆਂ ਨੇ ਭਰਾਵਾਂ ਨਹੀਂ ਬੀਜਿਆ ਹੁੰਦਾ, ਕਿਉਂਕਿ ਆਪਾਂ ਜਿਹੜੀ ਬਿਜਾਈ ਕੀਤੀ ਆਪਾਂ ਤਾਂ ਉਹ ਦੱਸ ਵੀ ਇਹ ਬੀਜ ਦੀ ਹਾਈਟ ਵੀ ਚੰਗੀ ਹੈ, ਤੂੜੀ ਵੀ ਚੰਗੀ ਬਣਦੀ ਹੈ ਅਤੇ ਇੱਕ ਡਿੱਗਦਾ ਵੀ ਘੱਟ।
ਹਾਂਜੀ। ਹਾਂ। ਹਾਂਜੀ ਹਾਂਜੀ।
ਹਾਂ, ਇੱਕ ਇਹਦੀ ਥੋੜ੍ਹੀ ਪੱਕਣ 'ਚ ਵੀ ਦੂਜਿਆਂ ਨਾਲੋਂ ਛੇਤੀ ਪੱਕਦਾ ਵਾ।
ਠੀਕ ਹੈ। ਵੀ ਛੇਤੀ ਪੱਕ ਜਾ। ਹਾਂਜੀ। ਠੀਕ ਹੈ ਜੀ। ਅੱਜ ਦਾ ਇਹ ਸਾਡਾ ਅਸਲ 'ਚ ਮੇਨ ਸਵਾਲ ਸੀ, ਕਿਸੇ ਵੀਰ ਨੇ ਪੁੱਛਿਆ ਵੀ ਕਿ ਸੀਡ ਮਿਕਸਿੰਗ ਦੇ ਬਾਰੇ ਦੱਸੋ, ਵੀ ਜੇ ਸਾਨੂੰ ਨਹੀਂ ਨਾ ਪਤਾ, ਮੈਂ ਨਾ ਵੀ ਨਾ ਕਰੀਏ, ਜੇ ਮੰਨ ਲਓ ਫਿਰ ਵੀ ਚਾਹਤ ਹੈਗੀ ਹੈ, ਅੱਧੇ ਕੁ ਕਿੱਲੇ 'ਚ ਐਕਸਪੈਰੀਮੈਂਟ ਕਰ।
ਹੂੰ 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 ਮੈਂ ਤਾਂ ਪਹਿਲੇ ਹਰ ਇੱਕ ਨੂੰ ਇਹ ਰਾਇ ਦਊਂਗਾ ਵੀ ਜਦੋਂ ਵੀ ਆਪਾਂ ਬੀਜ ਬੀਜਣਾ ਨਾ, ਕੋਈ ਵੀ ਨਵਾਂ ਬੀਜ ਬੀਜਣਾ, ਉਹਦਾ ਇੱਕ ਕਿੱਲੇ ਦਾ ਬੀਜ ਉਹਦਾ ਇੱਕ ਕਿੱਲੇ ਦੀ ਬਿਜਾਈ ਕਰੋ, ਉਹਦੀ ਔਸਤ ਕੱਢੋ ਵੀ ਝਾੜ ਉਹਦਾ ਕਿੰਨਾ ਵਾ।
ਹਾਂਜੀ। ਹਾਂ। ਹਾਂ। ਹਾਂਜੀ।
ਜੇ ਉਹਦਾ ਝਾੜ ਸਹੀ ਆ, ਉਹ ਬੀਜ ਆਪਣਾ ਆਪਣੇ ਕੋਲੋਂ ਰੱਖੋ ਅਤੇ ਆਪਣਾ ਬੀਜ ਪਾਓ,
ਹਾਂਜੀ। ਆਪਣਾ ਤਿਆਰ ਕਰਕੇ ਵੀ।
ਆਪਣਾ ਤਿਆਰ ਕਰਕੇ ਪਾਓ, ਕਿਸੇ ਬੰਨੇ ਲਾਉਣ ਦੀ ਨਾ ਆਪਾਂ ਦੁਕਾਨ 'ਤੇ ਲਿਆਉਣ ਦੀ ਲੋੜ ਨਾ ਕਿ। ਅਤੇ ਜੇ ਉਹਦਾ ਬੀਜ ਦਾ ਝਾੜ ਘੱਟ ਆ ਅਤੇ ਆਪਾਂ ਅਗਾਂਹ ਮੁੱਲ ਲੈ ਕੇ ਲਾਉ ਪਾਉਣ ਦੀ ਲੋੜ ਕੋਈ ਨਹੀਂ, ਅਤੇ ਨਾ ਆਪਾਂ ਨੂੰ ਉਹਨੂੰ ਉਸੇ ਬੰਦ ਉੱਥੇ ਬੰਦ ਕਰ ਦਿਓ, ਠੀਕ ਨੇ।
ਹਾਂਜੀ।
ਅਤੇ ਜਿਹੜਾ ਝਾੜ ਸਹੀ ਦਿੰਦਾ ਉਹ ਆਪਾਂ ਬੀਜ ਲਿਆ ਕੇ ਬੀਜ, ਤਾਂ ਅਗਲੇ ਸਾਲ ਫੇਰ ਵੇਖ ਲਿਓ ਕੋਈ ਨਵਾਂ ਬੀਜ।
ਹਾਂਜੀ, ਉਹੀ ਵੀ। ਹਾਂ।
ਹੁਣ ਇਹ ਜਿਹੜਾ ਤੇਤੀ ਛਿਆਸੀ ਹੈ, ਇਹ ਬੀਜ ਹੁਣ ਆਪਾਂ ਪਿਛਲੀ ਦਾ ਇੱਕ ਏਕੜ ਦਾ ਲਿਆਂਦਾ ਹੈ, ਕਿਉਂਕਿ ਬੀਜ ਨਵਾਂ ਹੈ ਅਤੇ ਅਸੀਂ ਇੱਕ ਏਕੜ ਦਾ ਲਿਆਂਦਾ।
ਹਾਂ। ਹਾਂਜੀ। ਹੂੰ।
ਉਹਦੇ ਵਿੱਚ ਸਾਨੂੰ ਇਹ ਬੀਜ ਨੇ ਰਿਜ਼ਲਟ ਚੰਗਾ ਦਿੱਤਾ, ਇਹਦਾ ਝਾੜ ਵੀ ਚੰਗਾ ਵਧੀਆ ਆਇਆ, ਕਣਕ ਦੀ ਹਾਈਟ ਵੀ ਚੰਗੀ ਅਤੇ ਡਿੱਗੀ ਵੀ ਨਹੀਂ ਮਾਸਾ।
ਹਾਂਜੀ। ਅੱਛਾ।
ਹਾਂ, ਅਤੇ ਪੱਕਣ 'ਚ ਵੀ ਦੂਜਿਆਂ ਨਾਲੋਂ ਮਤਲਬ ਵੀ ਪਹਿਲਾਂ ਥੋੜ੍ਹੀ ਪੱਕੀ ਹੈ।
ਹੂੰ। ਹਾਂ, ਮਤਲਬ ਨੌਲੇਜ ਹਰ ਪਾਸੇ ਲਓ, ਪਰ ਓਨਾ ਚਿਰ ਉਹ ਲਈ ਹੋਈ ਨੌਲੇਜ 'ਤੇ ਵੀ ਯਕੀਨ ਨਾ ਕਰੋ, ਭਾਵੇਂ ਕੋਈ ਆਖੇ ਸਾਡਾ ਤਜਰਬਾ ਹੈ।
ਹਾਂ,
ਜਿੰਨਾ ਚਿਰ ਤੁਸੀਂ ਆਪ ਹੱਥੀਂ ਇੱਕ ਐਕਸਪੈਰੀਮੈਂਟ ਨਹੀਂ ਕਰਦੇ, ਆਪ ਖੁਦ ਤਜਰਬਾ ਨਹੀਂ ਕਰਦੇ।
ਹੁਣ ਤਿੰਨ ਸੌ ਬਹੱਤਰ ਦਾ ਅਸੀਂ ਉਦੋਂ ਪਿਛਲੇ ਸਾਲ ਤਿੰਨ ਸੌ ਬਹੱਤਰ ਦਾ ਲਿਆਂਦਾ ਸੀ ਬੀਜ।
ਹਾਂਜੀ।
ਤਿੰਨ ਸੌ ਬਹੱਤਰ ਜਿਹੜਾ ਸੀ ਉਹ ਅਸੀਂ ਇੱਕ ਲਿਆ ਕੇ ਅਤੇ ਬੀਜਿਆ।
ਹਾਂਜੀ।
ਉਹ ਚਲੋ ਅਸੀਂ ਥੋੜ੍ਹਾ ਬੀਜ ਲਿਆਂਦਾ, ਉਹ ਬੀਜ ਮੈਂ ਕਹਿੰਦਾ ਅਸੀਂ ਉਹ ਲਿਆਂਦਾ ਸੀਗਾ ਇਹ ਦੋ ਸੌ ਰੁਪਈਏ ਕਿੱਲੋ, ਪੰਜ ਕਿੱਲੋ ਦੀ ਥੈਲੀ ਲਿਆਂਦੀ, ਕਨਾਲ ਥਾਂ ਬੀਜਿਆ ਸੀ।
ਹਾਂਜੀ। ਅੱਛਾ ਜੀ।
ਉਹ ਦਾ ਝਾੜ ਚਲੋ ਕਨਾਲ ਥਾਂ ਬੀਜਿਆ, ਉਹਦਾ ਝਾੜ ਜਿਹੜਾ ਨਿਕਲਿਆ ਆਪਾਂ ਨਾ ਮਤਲਬ ਚਾਰ ਕੁਇੰਟਲ ਦਾ ਕਨਾਲ 'ਚੋਂ ਝਾੜ ਆਇਆ ਉਹਦਾ,
ਅੱਛਾ। ਠੀਕ।
ਬੱਤੀ ਕੁ ਕੁਇੰਟਲ ਦਾ ਝਾੜ ਆਇਆ।
ਅੱਛਾ। ਹਾਂਜੀ।
ਉਹ ਅਸੀਂ ਚਲੋ ਬੀਜ ਰੱਖਿਆ, ਅਸੀਂ ਅਗਲੇ ਸਾਲ ਉਹ ਬਿਜਾਈ ਉਹਦੀ ਕੀਤੀ, ਝਾੜ ਜ਼ਿਆਦਾ ਕਰਕੇ, ਝਾੜ ਜ਼ਿਆਦਾ ਕਰਕੇ ਕੀਤੀ।
ਹਾਂਜੀ।
ਇੱਕ ਉਹ ਹੁਣ ਜਿੱਦਾਂ ਉਹਦਾ ਝਾੜ ਜ਼ਿਆਦਾ, ਇੱਕ ਉਹਨੂੰ ਡਾਇਆ ਵੱਧ ਮੰਗਦਾ, ਇੱਕ ਉਹ ਉਹਦੇ ਬੀਜ ਇਹ ਆ ਵੀ ਉਹਦੇ ਨਾਲ ਫਟਾਰਾ ਜਿਹਾ ਬੜਾ ਬਣ ਜਾਂਦਾ ਵਾ।
ਅੱਛਾ। ਅੱਛਾ, ਖਿੱਲਰ ਜਿਹਾ ਵੱਜ ਜਾਂਦਾ।
ਹਾਂ, ਖਿੱਲਰ ਜਿਹਾ ਫਟਾਰਾ ਜਿਹਾ, ਕਈ ਛਿੱਟੇ ਜਿਹੜੇ ਉਹਦੇ ਪੱਕੇ ਹੁੰਦੇ ਅਤੇ ਕਈ ਥੱਲੇ ਹੋਰ ਅਜੇ ਹਰੇ ਹੁੰਦੇ।
ਅੱਛਾ।
ਉਹ ਉਹ ਇਕੱਠਾ ਨਹੀਂ, ਉਹਦੇ ਨਾ ਬੀਜ ਹੈ ਇਹ ਪ੍ਰੋਬਲਮ ਆਉਂਦੀ ਆ ਵੀ ਉਹ ਬੀਜ ਦਾ ਇਹਦਾ ਥੋੜ੍ਹਾ ਪਕਾਈ ਨਹੀਂ ਸਹੀ ਹੁੰਦੀ।
ਆਪ ਹੀ ਇਕੱਠਾ ਨਹੀਂ ਪੱਕਦਾ।
ਬਾਕੀ ਉਹਦਾ ਨਾ ਦੂਜਾ ਰੋ ਨਹੀਂ, ਇਹਦੇ ਤੇਤੀ ਛਿਆਸੀ ਇੰਨੇ ਰੋਟੀ ਵਧੀਆ।
ਰੋਟੀ ਨਹੀਂ ਚ ਹਾਂ, ਮਤਲਬ ਝਾੜ ਤੇ ਉਹਦਾ ਵੱਧ ਹੀ, ਪਰ ਇੱਕ ਸਮੇਂ ਪਕਿਆ ਹੀ ਨਹੀਂ, ਦੂਜਾ ਉਹਨੇ ਡਾਇਆ ਵੱਧ ਮੰਗੇ, ਤੀਜਾ ਰੋਟੀਆਂ ਵੀ ਸਵਾਦ ਦੀਆਂ ਨੇ ਬੜੀਆਂ।
ਹੂੰ। ਹਾਂ ਹਾਂ ਹਾਂ, ਨਹੀਂ ਉਹ ਮਤਲਬ ਝਾੜ ਉਹਦਾ ਕਨਾਲ ਨੇ ਦਿੱਤਾ ਨਾ।
ਹੂੰ।
ਆਹੋ, ਤੇ ਕਨਾਲ 'ਚ ਉਹ ਮਤਲਬ ਵੀ ਡਾਇਆ ਵੀ ਵੱਧ ਗਿਰ ਗਈ ਅਤੇ ਉਹ ਪਹਿਲਾਂ ਹੀ ਉਹਨੂੰ ਕੇਰਿਆ, ਤੈਨੂੰ ਇੱਦਾਂ ਵੱਧ ਕਰੀ ਵੀ ਪਹਿਲਾਂ ਉਹਨੂੰ ਕੇਰਿਆ ਅਤੇ ਉਹ ਜਦੋਂ ਕੇਰਿਆ ਤੇ ਬੀ ਕਿਰਿਆ ਘੱਟ, ਤੇ ਉਹ ਬੀ ਅੱਧਾ ਢਾਈ ਕਿੱਲੋ ਬੀ ਸਾਰਾ ਕਹਿੰਦਾ ਬੀ ਹੁੰਦਾ, ਫੇਰ ਉਹ ਫੇਰ ਉਹਦੇ ਵਿੱਚ ਹੀ ਘੇਰਤਾ ਉਹਨੂੰ।
ਹਾਂ। ਅੱਛਾ, ਫੇਰ ਘੇਰਤਾ। ਅੱਛਾ। ਅੱਛਾ।
ਤੇ ਇਹ ਕਰਕੇ ਦੋਹਰੇ ਕਰੇ ਉਹ ਡਾਇਆ ਵੀ ਡਾਇਆ ਵੱਧ ਗਿਰ ਗਈ ਤੇ ਉਹਦਾ ਉਹ ਝਾੜ ਵੱਧ ਗਿਆ
ਕਨਾਲ ਦੀ ਸਾਂਭ ਜ਼ਿਆਦੀ ਹੋ ਗਈ ਤੇ ਝਾੜ।
ਦਮ ਜ਼ਿਆਦਾ ਵੀ। ਤੇ ਜਦੋਂ ਬੀਜੀ ਉਹ ਸਾਰੀਆਂ ਪੈਲੀਆਂ 'ਚ, ਫੇਰ ਉਹਦਾ ਝਾੜ ਨਹੀਂ ਹੋਇਆ, ਉਹ ਸਤਾਈ ਕੁ ਕੁਇੰਟਲ ਡੇਢ ਗੇੜਾ ਆਇਆ।
ਹਾਂਜੀ। ਅੱਛਾ ਅੱਛਾ। ਅੱਛਾ ਅੱਛਾ।
ਆਹੋ, ਆਹ ਜਿਹੜਾ ਤੈਨੂੰ ਦੱਸਿਆ ਤੇਤੀ ਛਿਆਸੀ, ਇਹਨੇ ਇਹਨੇ ਆਪਾਂ ਨੂੰ ਅਠਾਈ ਕੁਇੰਟਲ ਝਾੜ ਕਿੱਲੇ ਦੇ।
ਅੱਛਾ।
ਹਾਂ
ਚਲੋ ਠੀਕ ਹੈ ਜੀ ਬਾਬਾ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।